ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਜਿਵੇਂ-ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਹਨ, ਉਦੋਂ-ਉਦੋਂ ਹੀ ਵੋਟਰਾਂ ਨੂੰ ਸਮਝਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਹਨ। ਇਸ ਦੇ ਤਹਿਤ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਬਾਰਡਰ ਦੇ ਇਲਾਕੇ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਸੰਪਰਕ ਕੀਤਾ ਤੇ ਵੋਟਰਾਂ ਨੂੰ ਜਾਗਰੂਕ ਕੀਤਾ ਕਿ ਭਾਜਪਾ ਨੂੰ ਵੋਟ ਨਾ ਪਾਓ। ਕਿਸਾਨ ਆਗੂਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਹੈ ਕਿ ਅਸੀਂ ਹਰ ਘਰ ਜਾ ਕੇ ਵੋਟਰਾਂ ਨੂੰ ਜਾਗਰੂਕ ਕਰ ਰਹੇ ਹਾਂ। ਜੇਕਰ ਕੋਈ ਵੀ ਭਾਜਪਾ ਦਾ ਉਮੀਦਵਾਰ ਵੋਟ ਮੰਗਣ ਆਏ ਤਾਂ ਉਸ ਕੋਲੋਂ ਸਵਾਲ ਕਰੋ ਕਿ ਭਾਜਪਾ ਨੂੰ ਵੋਟ ਕਿਉਂ ਦਿੱਤੀ ਜਾਵੇ। ਭਾਜਪਾ ਨੇ ਸਾਡੇ ਕਿਸਾਨਾਂ ਨੂੰ ਸ਼ਹੀਦ ਕੀਤਾ। ਅੱਜ ਵੀ ਭਾਜਪਾ ਕਿਸਾਨ ਆਗੂਆਂ ਤੇ ਤਸ਼ੱਦਦ ਕਰ ਰਹੀ ਹੈ। ਜੇਕਰ ਭਾਜਪਾ ਦਾ ਉਮੀਦਵਾਰ ਵੋਟ ਲੈਣ ਆਵੇ, ਉਹਨਾਂ ਨੂੰ ਕਾਲੇ ਝੰਡੇ ਦਿਖਾਏ ਜਾਣ।
ਅਸੀਂ ਚਾਹੁੰਦੇ ਹਾਂ ਕਿ ਬੀਜੇਪੀ ਨੂੰ ਸਜ਼ਾ ਦਿੱਤੀ ਜਾਵੇ। ਉਹਨਾਂ ਦੇ ਘੱਟੋ ਘੱਟ ਡੱਬੇ ਪੰਜਾਬ ਦੇ ਵਿੱਚੋਂ ਖਾਲੀ ਨਿਕਲਣੇ ਚਾਹੀਦੇ ਆ। ਜੇ ਪੰਜਾਬ ਚੋਂ ਖਾਲੀ ਨਾ ਨਿਕਲੇ ਤੇ ਫਿਰ ਬਾਹਰੋਂ ਤੇ ਮੁਸ਼ਕਲ ਹੋ ਜਾਂਦੀ ਆ। ਇਸ ਕਰਕੇ ਤੁਹਾਨੂੰ ਇਹ ਸਾਰਿਆਂ ਨੂੰ ਰਿਕੁਐਸਟ ਕਰਨ ਆਇਆ ਵੀ ਐਤਕਾਂ ਸਾਥ ਦਿਓ ਆਪਣੇ ਪੰਜਾਬ ਦਾ, ਆਪਣੇ ਕਿਸਾਨਾਂ ਦਾ, ਮਜ਼ਦੂਰਾਂ ਦਾ, ਤੇ ਇਹਨਾਂ ਦੇ ਜਿਹੜੇ ਡੱਬੇ ਇਸ ਵਾਰ ਖਾਲੀ ਕੱਢੇ ਜਾਣ, ਇਹਨਾਂ ਨੂੰ ਵੋਟ ਨਾ ਪਾਈ ਜਾਏ ਐਤਕਾਂ। ਔਰ ਵੋਟ ਪਾਉਣ ਤੋਂ ਮੈਂ ਤਾਂ ਕਹਿੰਦਾ ਇੱਥੇ ਆਉਂਦੇ ਆ, ਤੁਹਾਨੂੰ ਪਤਾ ਸਾਰਿਆਂ ਨੂੰ ਵੀ ਕੀ ਉਹ ਕਰ ਰਹੇ ਨੇ, ਕਿੱਦਾਂ ਉਹਨਾਂ ਸਾਡੇ ਕਿਸਾਨ ਮਾਰੇ। ਉਹਨਾਂ ਨੂੰ ਇੰਨਾ ਕੁ ਸਵਾਲ ਵੀ ਪੁੱਛਿਆ ਜਾਵੇ ਵੀ ਤੁਸੀਂ ਸਾਡੇ ਕਿਸਾਨ ਮਾਰ ਰਹੇ ਜੇ, ਉਹਨਾਂ ਨੂੰ ਤੁਸੀਂ ਅੱਗੇ ਜਾਣ ਲਈ ਉੱਥੇ ਤੁਸੀਂ ਸੂਲਾਂ ਗੱਡਤੀਆਂ ਵਾ, ਗੋਲੀਆਂ ਚਲਾਉਣ ਡਏ ਜੇ। ਔਰ ਇਹਨਾਂ ਨੂੰ ਪਿੰਡ ਚ ਆਇਆਂ ਨੂੰ ਸਵਾਲ ਪੁੱਛੋ, ਵੋਟ ਤੇ ਪਾਉਣੀ ਬਿਲਕੁਲ ਹੀ ਨਾ ਪਾਓ ਤੇ ਇਹਨਾਂ ਨੂੰ ਸਵਾਲ ਵੀ ਪੁੱਛੇ ਜਾਣ। ਅਸੀਂ ਇਹ ਰਿਕੁਐਸਟ ਕਰਨ ਆਏ ਹਾਂ ਜੀ ਅੱਜ ਤੁਹਾਨੂੰ। ਸਤਿ ਸ਼੍ਰੀ ਅਕਾਲ।
ਭੈਣ ਜੀ ਨੂੰ ਬੁਲਾ ਲਓ, ਦੋਵਾਂ ਨੂੰ ਬੁਲਾ ਲਓ।
ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਅੱਜ ਅਸੀਂ ਆਏ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ। ਅਸੀਂ ਤੁਹਾਨੂੰ ਇਹ ਰਿਕੁਐਸਟ ਕਰਨ ਆਏ ਹਾਂ ਕਿ ਜਿਹੜੀ ਬੀਜੇਪੀ ਸਰਕਾਰ ਆ, ਜਿਹਨੇ ਕਿਸਾਨਾਂ ਨੂੰ ਸ਼ਹੀਦ ਕੀਤਾ, ਗੋਲੀਆਂ ਮਾਰੀਆਂ, ਤੇ ਉਹਨਾਂ ਦੇ ਅੱਗੇ ਉਹਨਾਂ ਨੂੰ ਜਾਣ ਨਹੀਂ ਦੇ ਰਹੇ, ਉਹਨਾਂ ਆਪਣੀ ਗੱਲ ਰੱਖਣ ਉਹਨਾਂ ਨੇ ਜਾਣਾ ਦਿੱਲੀ, ਔਰ ਅੱਗੇ ਸੂਲਾਂ ਗੱਡੀਆਂ ਨੇ, ਉਹਨਾਂ ਤੇ ਡੰਡੇ ਬਰਸਾਏ ਗਏ ਨੇ, ਸ਼ਹੀਦ ਕੀਤੇ ਗਏ ਨੇ। ਔਰ ਉਹਨਾਂ ਨੂੰ ਅਸੀਂ ਇੱਕ ਉਹਨਾਂ ਨੂੰ ਸਜ਼ਾ ਦੇਣ ਲਈ ਇਹ ਮੁਹਿੰਮ ਸ਼ੁਰੂ ਕੀਤੀ ਹੈ। ਪੂਰੇ ਹਿੰਦੁਸਤਾਨ 'ਚ ਸ਼ੁਰੂ ਹੋਈ ਹੈ। ਕਿਸਾਨ ਯੂਨੀਅਨ ਵਾਲੇ ਘਰ ਘਰ ਜਾ ਰਹੇ ਨੇ, ਫਲੈਕਸ ਬੋਰਡ ਵੀ ਲੱਗ ਰਹੇ ਨੇ, ਕਾਲੇ ਝੰਡਿਆਂ ਨਾਲ ਇਹਨਾਂ ਦਾ ਵਿਰੋਧ ਵੀ ਹੋ ਰਿਹਾ ਹੈ। ਤੇ ਲੋਕਾਂ ਨੂੰ ਵੀ, ਵੈਸੇ ਤਾਂ ਲੋਕ ਪਹਿਲਾਂ ਕਰ ਰਹੇ ਆ।
ਲੱਭਾਉਣਾ ਚਾਹੀਦਾ।
ਹਾਂਜੀ, ਇਸ ਵਾਰ ਬਿਲਕੁਲ ਕਿਸਾਨਾਂ ਦੇ ਨਾਲ ਪਹਿਲਾਂ ਤੋਂ ਹੀ ਖੜੇ ਰਹੇ ਸਾਰੇ।
ਹਾਂਜੀ, ਹਾਂਜੀ।
ਦਿੱਲੀ ਅੰਦੋਲਨ ਦੀ ਮੋਹਰੀ ਹੈ ਇਸ ਅੰਦੋਲਨ ਦੇ ਵਿੱਚ ਔਰ ਪੰਜਾਬ ਪੰਜਾਬ ਦੇ ਸਿੱਖ ਕਿਸਾਨ ਜਿਹੜੇ ਮਜ਼ਦੂਰ ਆ, ਇਸ ਕਰਕੇ ਇਸ ਵਾਰ ਅਸੀਂ ਕਹਿਣ ਆਏ ਆ ਵੀ ਤੁਸੀਂ ਵੈਸੇ ਤਾਂ ਨੇ ਵੈਸੇ ਤੇ ਇਹਨਾਂ ਨੂੰ ਆਉਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਇੱਥੋਂ ਕੋਈ ਵੋਟ ਨਹੀਂ ਮਿਲਣੀ, ਪਰ ਜੇ ਆਉਂਦੇ ਨੇ ਉਹਨਾਂ ਨੂੰ ਸਵਾਲ ਪੁੱਛੋ ਵੀ ਜੇ ਤੁਸੀਂ ਸਾਡੇ ਕਿਸਾਨਾਂ ਤੇ ਗੋਲੀਆਂ ਚਲਾਉਂਦੇ ਤੁਸੀਂ, ਜੇ ਅਸੀਂ ਉੱਥੇ ਨਹੀਂ ਜਾ ਸਕਦੇ ਤੇ ਤੁਸੀਂ ਪਿੰਡ 'ਚ ਕੀ ਕਰਨ ਆਏ ਜੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤੇ ਫਿਰ ਸਵਾਲ ਹੋਣਾ ਹੀ ਆ। ਹਾਂਜੀ। ਠੀਕ।
ਉਹਨਾਂ ਨੂੰ ਸਵਾਲ ਪੁੱਛੋ ਵੀ ਸਾਡੇ ਸਵਾਲਾਂ ਦਾ ਜੋ ਵਿਰੋਧ ਹੋ ਸਕਦਾ, ਕਾਲੇ ਝੰਡਿਆਂ ਨਾਲ ਵੀ ਉਹਨਾਂ ਦਾ ਵਿਰੋਧ ਕੀਤਾ ਜਾਏ, ਬਿਲਕੁਲ ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਏ।
ਹਾਂਜੀ ਹਾਂਜੀ।
ਅਸੀਂ ਇਹ ਰਿਕੁਐਸਟ ਕਰਨ ਆਏ ਜੀ ਤੁਹਾਨੂੰ।
ਹਾਂਜੀ ਹਾਂਜੀ। ਠੀਕ।
ਅਸੀਂ ਚਾਹੁੰਦੇ ਹਾਂ ਕਿ ਬੀਜੇਪੀ ਨੂੰ ਪਨਿਸ਼ ਕੀਤਾ ਜਾਏ ਔਰ ਐਸਕੇਐਮ ਭਾਰਤ ਨੇ ਵੀ ਉੱਪਰੋਂ ਕਹਿ ਦਿੱਤਾ ਹੈ, ਐਸਕੇਐਮ ਪੰਜਾਬ ਨੇ ਵੀ ਕਹਿ ਦਿੱਤਾ ਹੈ ਕਿ ਇਹ ਜਿਹੜੀ ਪਨਿਸ਼ਮੈਂਟ ਬੀਜੇਪੀ ਨੂੰ ਦਿੱਤੀ ਜਾਏ, ਉਹਨਾਂ ਨੂੰ ਦੱਸਿਆ ਜਾਏ ਵੀ ਆਪਣਾ ਗੁੱਸਾ ਵਿਖਾਇਆ ਜਾਏ। ਉਹਨਾਂ ਤੇ ਆਪਣਾ ਜ਼ੋਰ ਵਿਖਾ ਲਿਆ ਸਾਡੇ ਤੇ ਗੋਲੀਆਂ ਚਲਾ ਕੇ, ਡੰਡੇ ਵਰਸਾ ਕੇ, ਹੁਣ ਅਸੀਂ ਆਪਣਾ ਜ਼ੋਰ ਵੀ ਉਹਨਾਂ ਨੂੰ ਵਿਖਾਵਾਂਗੇ ਵੀ ਜੇ ਤੁਸੀਂ ਸਾਨੂੰ ਅੱਗੇ ਨਹੀਂ ਵਧਣ ਦਿੰਦੇ ਤੇ ਤੁਸੀਂ ਸਾਡੇ ਪਿੰਡਾਂ ਦੇ ਵਿੱਚ ਵੋਟਾਂ ਲੈਣ ਕਿਸ ਤਰ੍ਹਾਂ ਆ ਸਕਦੇ ਜੇ, ਕਿਹੜੇ ਮੂੰਹ ਨਾਲ ਆ ਸਕਦੇ ਜੇ। ਔਰ ਲੋਕਾਂ ਨੂੰ ਇਸ ਕਰਕੇ ਜਾਗਰੂਕ ਕਰਨ ਆ ਰਹੇ, ਵੈਸੇ ਲੋੜ ਨਹੀਂ ਕਿਉਂਕਿ ਜਿੰਨੇ ਵੀ ਘਰਾਂ 'ਚ ਅਸੀਂ ਗਏ ਆ ਸਾਨੂੰ ਜੋ ਰਿਸਪੌਂਸ ਅੱਗੋਂ ਮਿਲਿਆ ਹੈ ਤੇ ਮੈਨੂੰ ਲੱਗਦਾ ਨਹੀਂ ਕਿ ਸਾਨੂੰ ਇਹ ਲੋੜ ਆ, ਪਰ ਅਸੀਂ ਆਪਣਾ ਫਰਜ਼ ਨਿਭਾ ਕੇ ਫਿਰ ਵੀ ਆ ਰਹੇ ਹਾਂ। ਲੋਕ ਖੁਦ ਕਹਿ ਰਹੇ ਨੇ ਕਿ ਇਹਨਾਂ ਨੂੰ ਅਸੀਂ ਵੋਟਾਂ ਨਹੀਂ ਪਾਉਣੀਆਂ, ਜੇ ਇਹ ਆਏ ਸਾਡੇ ਪਿੰਡ 'ਚ ਇਹਨਾਂ ਨੂੰ ਕਾਲੇ ਝੰਡੇ ਵੀ ਵਿਖਾਵਾਂਗੇ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਾਂਗੇ ਵੀ ਤੁਸੀਂ ਕਿਹੜੇ ਮੂੰਹ ਨਾਲ ਆਏ ਜੇ, ਕਿਸ ਤਰ੍ਹਾਂ ਤੁਸੀਂ ਵੋਟ ਮੰਗਦੇ ਜੇ, ਤੁਸੀਂ ਕੀਤਾ ਕੀ ਆ, ਕੀਤਾ ਤੁਸੀਂ ਚੰਗਾ ਕਰਨ ਦੀ ਥਾਂ ਤੇ ਤੁਸੀਂ ਮਾੜਾ ਕੀਤਾ ਹੈ। ਤੋ ਇਹਨਾਂ ਨੇ ਤੇ ਜੋ ਸਾਡੇ ਤੇ ਦੇਖੋ ਡੰਡੇ ਵਰਸਾਏ, ਗੋਲੀਆਂ ਚਲਾਈਆਂ, ਕਿੰਨੇ ਸ਼ਹੀਦ ਹੋ ਗਏ ਸਾਡੇ, ਹਜ਼ਾਰ ਤੋਂ ਵੱਧ ਸ਼ਹੀਦ ਹੋ ਗਏ ਨੇ ਸਾਡੇ ਕਿਸਾਨ ਮਜ਼ਦੂਰ, ਔਰ ਇਹਨਾਂ ਤੇ ਕੋਈ ਅਸਰ ਨਹੀਂ। ਇਹ ਹਜੇ ਵੀ ਇਹ ਕਹਿ ਰਹੇ ਨੇ ਕਿ ਅੱਗੇ ਮੰਨ ਲਓ ਬੀਜੇਪੀ ਸਰਕਾਰ ਜੇ ਬਣਦੀ ਆ, ਅਵਲ ਤੇ ਬਣਨ ਦਾ ਕੋਈ ਚਾਂਸ ਹੀ ਨਹੀਂ, ਕਿਉਂਕਿ ਜੇ ਇਹ ਬਣ ਜੇ ਤੇ ਇਹ ਤੇ ਗੱਲ ਸੁਣਨਾ ਹੀ ਨਹੀਂ ਚਾਹੁੰਦੇ। ਜਿਹੜੇ ਸੁਣਨਾ ਹੀ ਨਹੀਂ ਚਾਹੁੰਦੇ, ਜਿਹੜੇ ਸੁਣਨ ਤੋਂ ਹੀ ਗੋਲੀਆਂ ਮਾਰ ਰਹੇ ਨੇ ਵੀ ਤੁਸੀਂ, ਅਸੀਂ ਤੇ ਸਾਡੇ ਸਾਥੀ ਤੇ ਉੱਥੇ ਜਾ ਕੇ ਸਿਰਫ ਇਹਨਾਂ ਨੂੰ ਆਪਣੀ ਗੱਲ ਦੱਸਣਾ ਚਾਹੁੰਦੇ, ਇਹ ਉਹ ਨਹੀਂ ਬਰਦਾਸ਼ਤ ਕਰ ਰਹੇ। ਇਹ ਸਾਡਾ ਮਸਲਾ ਕਿੱਥੋਂ ਹੱਲ ਕਰਨਗੇ ਜਾਂ ਅਸੀਂ ਕਿੱਦਾਂ ਇੱਥੇ ਜੀ ਸਕਾਂਗੇ? ਇਸ ਕਰਕੇ ਇਹਨਾਂ ਨੂੰ ਪਨਿਸ਼ਮੈਂਟ ਦੇਣ ਲਈ, ਇਹਨਾਂ ਨੂੰ ਹਰਾਉਣ ਲਈ, ਔਰ ਜੋ ਰਿਸਪੌਂਸ ਆ ਰਿਹਾ ਉਹਦੇ ਹਿਸਾਬ ਨਾਲ ਤੇ ਇਹ ਪੱਕੇ ਹੀ ਹਾਰੇ ਪਏ ਨੇ।
ਚਾਰ ਸੌ ਪਾਰ।
ਚਾਰ ਸੌ ਪਾਰ ਕਹਿਣ ਨੂੰ ਮੈਂ ਇਹ ਕਹਿ ਤੇ ਜਿੰਨੇ ਮਰਜ਼ੀ ਦੇਣ, ਕਹਿਣ ਨਾਲ ਕੀ ਆ, ਕਹਿਣ ਕਹਿ ਤੇ ਕੋਈ ਕੁਝ ਵੀ ਸਕਦਾ ਹੈ, ਪਰ ਪਾਰ ਹੋਣੇ ਕਿੱਦਾਂ? ਪਾਰ ਤੇ ਐਸੇ ਵੋਟਾਂ ਨਾਲ ਹੋਣੇ ਆ ਜਿਹੜੇ ਵੋਟਾਂ ਦੀ ਥਾਂ ਤੇ ਉਹ ਲੋਕ ਕਹਿ ਰਹੇ ਨੇ ਵੀ ਤੁਸੀਂ ਸਾਡੇ ਪਿੰਡ 'ਚ ਹੀ ਨਾ ਵੜੋ। ਪਿੰਡਾਂ ਵਾਲੇ ਬੋਰਡ ਲਾ ਰਹੇ ਨੇ, ਫਲੈਕਸ ਬੋਰਡ ਲਾ ਰਹੇ ਨੇ, ਔਰ ਜੇ ਇਹ ਪਿੰਡ ਨਹੀਂ ਆਉਂਦੇ, ਜੇ ਕਿਤੇ ਜਾਂਦੇ ਵੀ ਟੱਕਰ ਜਾਂਦੇ, ਲੋਕ ਉੱਥੇ ਇਹਨਾਂ ਨੂੰ ਫੜਦੇ ਨੇ। ਮਨੀਪੁਰ ਦੇ ਵਿੱਚ ਇਹਨਾਂ ਨੂੰ ਕੁੱਟ ਪੈ ਗਈ ਹੈ ਇਹਨਾਂ ਨੂੰ। ਇਹ ਚਾਰ ਸੌ ਪਾਰ, ਇਹ ਤੇ ਆਪਣੀ ਜਾਨਾਂ ਬਚਾਉਣ, ਮੈਂ ਕਹਿੰਦਾ ਇਹ ਆਪਣੇ ਘਰਾਂ 'ਚ ਬੈਠੇ ਰਹਿਣ, ਕਿਉਂਕਿ ਇਹਨਾਂ ਨੇ ਜੋ ਬੀਜਿਆ ਹੈ, ਜਿੱਦਾਂ ਇਹਨਾਂ ਲੋਕਾਂ ਨੂੰ ਕੁੱਟਿਆ ਹੈ, ਹੋ ਸਕਦਾ ਕਿਤੇ ਇਹਨਾਂ ਨਾਲ ਉਹੋ ਜਿਹੀ ਗੱਲ ਨਾ ਹੋ ਜੇ। ਔਰ ਅਸੀਂ ਅਸੀਂ ਨਹੀਂ ਚਾਹੁੰਦੇ ਇਹੋ ਜਿਹੀ ਹੋਏ, ਪਰ ਇਹ ਇਸ ਕਰਕੇ ਇਹਨਾਂ ਨੂੰ ਬਚ ਕੇ ਰਹਿਣਾ ਚਾਹੀਦਾ, ਆਪਣੇ ਘਰਾਂ 'ਚ ਬੈਠੇ ਰਹਿਣਾ ਚਾਹੀਦਾ। ਇਹ ਘਰਾਂ 'ਚੋਂ ਬਾਹਰ ਨਿਕਲਣੇ ਨਹੀਂ ਚਾਹੀਦੇ, ਇਹ ਅਰਾਮ ਨਾਲ ਬੈਠੇ ਰਹਿਣ। ਜੇ ਕੋਈ ਵੋਟ ਪਾਉਂਦਾ ਵੈਸੇ ਤੇ ਪਾਉਣੀ ਨਹੀਂ, ਚਾਰ ਸੌ ਪਾਰ ਕੀ ਚਾਰ ਵੀ ਪਾਰ ਹੋ ਜੇ ਇਹਨਾਂ ਦੀਆਂ ਤਾਂ ਮੈਂ ਨਾ ਵੱਡੀ ਗੱਲ ਹੈ। ਖਾਸ ਕਰਕੇ ਪੰਜਾਬ ਦੇ ਵਿੱਚ ਦੀ ਤੇ ਮੈਂ ਗਰੰਟੀ ਦਿੰਦਾ ਕਿ ਪੰਜਾਬ 'ਚ ਪਾਰ ਕਰਨ ਦੀ ਤੇ ਗੱਲ ਵੱਖਰੀ, ਇਹਨਾਂ ਦੇ ਡੱਬੇ ਖਾਲੀ ਨਿਕਲਣਗੇ ਪੰਜਾਬ 'ਚੋਂ।
ਰਿਸਪੌਂਸ ਜੀ ਬਹੁਤ ਵਧੀਆ ਮਿਲਦਾ ਜੀ। ਲੋਕੀ ਬਿਲਕੁਲ ਨਾ ਕਰਦੇ ਨੇ, ਲੋਕੀ ਕਹਿੰਦੇ ਨੇ ਵੀ ਆਪਾਂ ਬੀਜੇਪੀ ਨੂੰ ਵੋਟ ਬਿਲਕੁਲ ਨਹੀਂ ਪਾਉਣੀ, ਇਹਨਾਂ ਦਾ ਕਾਲੇ ਝੰਡਿਆਂ ਨਾਲ ਆਪਾਂ ਸਵਾਗਤ ਕਰਾਂਗੇ।
India Crime News, जुल्म के खिलाफ जंग। आप देख रहे हैं India Crime News.